ਡੱਬਵਲੀ ਰੋਡ ਤੋਂ ਲੁੱਟਖੋ ਕਰਨ ਵਾਲੇ ਤਿੰਨ ਨੂੰ ਕੀਤਾ ਗਿਆ ਇੱਕ ਔਰਤ ਸਮੇਤ ਗ੍ਰਿਫਤਾਰ ਥਾਣਾ ਆਨੰਦਗੜ੍ਹ ਵਿਖੇ ਮਾਮਲਾ ਦਰਜ ਕਰਕੇ ਕੀਤੇ ਗਏ ਬੰਦ ਹਵਾਲਤ ਡੀਐਸਪੀ ਦੇ ਹੱਤੀ ਮਨਜੀਤ ਸਿੰਘ ਵੱਲੋਂ ਦਿੱਤੀ ਗਈ ਬੁੱਧਵਾਰ ਨੂੰ 1 ਵਜੇ ਦੇ ਲਗਭਗ ਜਾਣਕਾਰੀ ਡੀਐਸਪੀ ਮਨਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਟੰਡਾ ਡੱਬਵਲੀ ਰੋਡ ਤੇ ਇੱਕ ਔਰਤ ਵੱਲੋਂ ਇੱਕ ਟਰੱਕ ਨੂੰ ਰੋਕਿਆ ਗਿਆ ਤੇ ਉਸ ਤੋਂ ਬਾਅਦ ਉਸਦੇ ਦੋ ਸਾਥੀ ਹੋਰ ਉਸ ਟਰੱਕ ਦੇ ਵਿੱਚ ਵੜ ਗਏ ਜਿਨ੍ਹਾਂ ਵੱਲੋਂ 65000 ਰੁਪਏ ਦੀ ਲੁੱਟ ਕੀਤੀ ਗਈ ਤੇ ਨਾਲ ਉਹ ਟਰੱਕ ਵੀ ਲੈ ਕੇ ਦਫਰਾਰ ਹੋ ਗਏ ਜਿਸ ਨੂੰ ਲੈ ਕੇ ਇਸ ਆਪਣਾ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਵੱਲੋਂ ਮੌਕੇ ਤੇ ਆਪਣਾ ਕਾਰਵਾਈ ਕਰਦੇ ਹੋਏ ਇਸ ਔਰਤ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਨਾਲ ਇਹਨਾਂ ਵੱਲੋਂ ਟਰੱਕ ਵੀ ਬਰਾਮਦ ਕਰਵਾ ਲਿਆ ਗਿਆ ਅਤੇ ਇਹਨਾਂ ਦੇ ਕੋਲੋਂ 65000 ਰੁਪਏ ਜੋ ਇਹਨਾਂ ਵੱਲੋਂ ਲੁਕਟਿਆ ਗਿਆ ਸੀ ਉਹ ਵੀ ਇਹਨਾਂ ਵੱਲੋਂ ਬਰਾਮਦ ਕਰਵਾ ਲਿਆ ਗਿਆ ਅਗਲੀ ਕਾਰਵਾਈ ਇਨਾਂ ਤੇ ਕੀਤੀ ਜਾ ਰਹੀ ਹੈ ਪਰ ਇਹ ਮਸਲਾ ਸੀ ਇਹ ਨੰਦਗੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਨਿਸ਼ਾਨ ਨਿਰਦੇਸ਼ ਅਨਸਾਰ ਸਾਡੇ ਪੀਸੀਆਰਾਂ ਤੇ ਪੁਲਿਸ 24 ਘੰਟੇ ਚੌਕਸੀ ਵਰਤ ਰਹੀਆਂ ਤੇ ਮੇਤੇ 11 3 24 ਦੀ ਰਾਤ ਨੂੰ ਇੱਕ ਖੇਤਾਰਾਮ ਨਾਮ ਦੇ ਡਰਾਈਵਰ ਨੇ ਪੁਲਿਸ پاسਬਾਦ ਪਹੁੰਚ ਦਿੱਤੀ ਕਿ ਜਦੋਂ ਉਹ ਟਰੱਕ ਦੇ ਵਿੱਚ ਲੋਡ ਖਾਲੀ ਕਰਕੇ ਢੱਪਾ ਵਾਲੀ ਸਾਈਡ ਜਾ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਔਰਤ ਨੇ ਹੱਥ ਦੇ ਕੇ ਲੈਫਟ ਲੈਣ ਲਈ ਟਰੱਕ ਨੂੰ ਰੋਕਿਆ ਤੇ ਟਰੱਕ ਰੁਕਦਿਆਂ ਸਾਰੀ ਔਰਤ ਸਮੇਤ ਦੋ ਨੌਜਵਾਨ ਟਰੱਕ ਦੇ ਵਿੱਚ ਚੜ ਗਏ ਤੇ ਉਹਨਾਂ ਨੇ ਟਰੱਕ ਡਰਾਈਵਰ ਦੀ ਕੁੱਟਮਾਰ ਕਰਕੇ ਤੇ ਉਹ ਤੋਂ ਟਰੱਕ ਡਰਾਈਵਰ ਤੋਂ 50000 ਰੁਪਏ ਦੀ ਨਕਦੀ ਖੋਲ ਤੇ ਟਰੱਕ ਖੋ ਕੇ ਫਰਾਰ ਹੋ ਗਏ ਤੇ ਜਦੋਂ ਪੁਲਿਸ ਪਾਸ ਤਲਾਹ ਮਿਲੀ ਤੇ ਇੱਕਦਮ ਪੀਸੀਆਰ ਤੇ ਪੁਲਿਸ ਪਾਲਟੀਆਂ ਨੇ ਨਾਕਾਬੰਦੀ ਕੀਤੀ ਤੇ ਦਰਾਂ ਦੇ ਨਾਕਾਬੰਦੀ ਮਸਤੈਦੀ ਵਰਦਿਆਂ ਆ ਉਸ ਟਰੱਕ ਨੂੰ ਕਾਬੂ ਕੀਤਾ ਜਿਸ ਵਿੱਚੋਂ ਇੱਕ ਨੌਜਵਾਨ ਕ੍ਰਿਸ਼ਨ ਕੁਮਾਰ ਅਮਰਤਪਾਲ ਤੇ ਲੇਡੀਜ਼ ਸਰਬਜੀਤ कौर ਜਿਹੜੇ ਬੀੜ ਤਲਾ ਥਾਣਾ ਸੱਦ ਦੇ ਰਹਿਣ ਵਾਲੇ ਆ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਜਿਹੜਾ ਲੁੱਟਿਆ ਹੋਇਆ 65000 ਰੁਪਇਆ ਤੇ ਟਰੱਕ ਬਰਾਮਦ ਕਰ ਲਿਆ ਇਸੇ ਤੇ ਅਧੀਨ ਹੀ ਅਸੀਂ ਮੁਕੱਦਮਾ ਨੰਬਰ 11 ਥਾਣਾ ਆਨੰਦਗੜ੍ਹ ਵਿਖੇ ਦਰਜ ਕਰਕੇ ਤਫਤੀਸ਼ ਵਿੱਚ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਸਰ ਬਰਾਮਦਗੀ ਕੀ ਹੋਈ ਹੈ ਸਰ ਉਹਨਾਂ ਤੋਂ ਬਰਾਮਦਗੀ 65000 ਰੁਪਇਆ ਜਿਹੜਾ ਲੁੱਟਿਆ ਸੀਗਾ ਤੇ ਟਰੱਕ ਜਿਹੜਾ ਉਹਨਾਂ ਨੇ ਖੋਲਿਆ ਸੀ ਤੇ ਹੋਰ ਉਹਨਾਂ ਦੇ ਕੋਲ ਜਿਹੜੇ ਮੋਬਾਈਲ ਫੋਨ ਤੇ ਜਿਹੜੇ ਹਥਿਆਰ ਬਰਾਮਦ ਕੀਤੇ ਆ ਪੁੱਟ ਮਾਰ ਕਰਨ ਵਾਲੇ ਸਰ ਹੋਰ ਵੀ ਕਿਤੇ ਇਹਨਾਂ ਨੇ ਬਾਹਰ ਦਿੱਤਾਂ ਨੂੰ ਅੰਜਾਮ ਦਿੱਤਾ ਇਹ ਉਸ ਤੋਂ ਪਹਿਲਾਂ ਇਹ ਜਦੋਂ ਅਸੀਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਮੁੱਢਲੇ ਤੌਰ ਤੇ ਇਹਨਾਂ ਤੇ ਪਹਿਲਾਂ ਵੀ ਚੋਰੀ ਤੇ ਲੁੱਟਖੋਹ ਦੇ ਮਕਦਮੇ ਦਰਜ ਆ ਥੈਂਕ ਯੂ ਸਰ ਪਰ ਇਹ ਮਸਲਾ ਸੀ ਇਹ ਨੰਦਗੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਟਿੰਡਾ ਦੇ ਦੇ ਨਿਸ਼ਾ ਨਿਰਦੇਸ਼ ਅਨਸਾਰ ਸਾਡੇ ਪੀਸੀਆਰਾਂ ਤੇ ਪੁਲਿਸ 24 ਘੰਟੇ ਚੌਕਸੀ ਵਰਤ ਰਹੀਆਂ ਮਿਤੀ 11/3/24 ਦੀ ਰਾਤ ਨੂੰ ਇੱਕ ਖੇਤਾਰਾਮ ਨਾਮ ਦੇ ਡਰਾਈਵਰ ਨੇ ਪੁਲਿਸ پاسਪਤਰਾ ਦਿੱਤੀ ਕਿ ਜਦੋਂ ਉਹ ਟਰੱਕ ਦੇ ਵਿੱਚ ਲੋਡ ਖਾਲੀ ਕਰਕੇ ਢੱਪ ਵਾਲੀ ਸਾਈਡ ਜਾ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਔਰਤ ਨੇ ਹੱਥ ਦੇ ਕੇ ਲੈਫਟ ਲੈਨ ਲਈ ਟਰੱਕ ਨੂੰ ਰੋਕਿਆ ਤੇ ਟਰੱਕ ਰੁਕਦਿਆਂ ਸਾਰੀ ਔਰਤ ਸਮੇਤ ਦੋ ਨੌਜਵਾਨ ਟਰੱਕ ਦੇ ਵਿੱਚ ਚੜ ਗਏ ਤੇ ਉਹਨਾਂ ਨੇ ਟਰੱਕ ਡਰਾਈਵਰ ਦੀ ਕੁੱਟਮਾਰ ਕਰਕੇ ਉਹ ਤੋਂ ਟਰੱਕ ਡਰਾਈਵਰ ਤੋਂ 65000 ਰੁਪਏ ਦੀ ਨਕਦੀ ਖੋਹ ਲਈ ਤੇ ਟਰੱਕ ਖੋ ਕੇ ਫਰਾਰ ਹੋ ਗਏ ਤੇ ਜਦੋਂ ਪੁਲਿਸ ਪਾਸ ਤੋਂ ਤਲਾਹ ਮਿਲੀ ਤੇ ਇੱਕਦਮ ਪੀਸੀਆਰ ਤੇ ਪੁਲਿਸ ਪਾਰਟੀਆਂ ਨੇ ਨਾਕਾਬੰਦੀ ਕੀਤੀ ਤੇ ਦਰਾਂ ਦੇ ਨਾਕਾਬੰਦੀ ਮਸਤੀਦੀ ਵਰਦਿਆਂ ਆ ਉਸ ਟਰੱਕ ਨੂੰ ਕਾਬੂ ਕੀਤਾ ਜਿਸ ਵਿੱਚੋਂ ਇੱਕ ਨੌਜਵਾਨ ਕ੍ਰਿਸ਼ਨ ਕੁਮਾਰ ਅਮਰਤਪਾਲ ਤੇ ਲੇਡੀਜ਼ ਸਰਬਜੀਤ कौर ਜਿਹੜੇ ਗੀੜ ਤਲਾਹ ਠਾਣਾ ਸਦਰ ਦੇ ਰਹਿਣ ਵਾਲੇ ਆ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਜਿਹੜਾ ਲੁੱਟਿਆ ਹੋਇਆ 65000 ਰੁਪਇਆ ਤੇ ਟਰੱਕ ਬਰਾਮਦ ਕਰ ਲਿਆ ਇਸੇ ਤੇ ਅਧੀਨ ਹੀ ਅਸੀਂ ਮੁਕੱਦਮਾ ਨੰਬਰ 11 ਠਾਣਾ ਆਨੰਦਗੜ ਵਿਖੇ ਦਰਜ ਕਰਕੇ ਤਤਤੀਸ਼ ਵਿੱਚ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਸਰ ਬਰਾਮਦਗੀ ਕੀ ਹੋਈ ਹੈ ਸਰ ਉਹਨਾਂ ਤੋਂ ਬਰਾਮਦਗੀ 65000 ਰੁਪਇਆ ਜਿਹੜਾ ਲੁੱਟਿਆ ਸੀਗਾ ਤੇ ਟਰੱਕ ਜਿਹੜਾ ਉਹਨਾਂ ਨੇ ਖੋਲਿਆ ਸੀ ਤੇ ਹੋਰ ਉਹਨਾਂ ਦੇ ਕੋਲੋਂ ਜਿਹੜੇ ਮੋਬਾਈਲ ਫੋਨ ਜਿਹੜੇ ਹਥਿਆਰ ਬਰਾਮਦ ਕੀਤੇ ਆ ਪੁੱਟ ਮਾਰ ਕਰਨ ਵਾਲੇ ਸਰ ਹੋਰ ਵੀ ਕਿਤੇ ਇਹਨਾਂ ਨੇ ਵਾਰ ਦਤਾਂ ਨੂੰ ਅੰਜਾਮ ਦਿੱਤਾ ਇਹ ਉਸ ਤੋਂ ਪਹਿਲਾਂ ਇਹ ਜਦੋਂ ਅਸੀਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਮੁੱਢਲੇ ਤੌਰ ਤੇ ਇਹਨਾਂ ਤੇ ਪਹਿਲਾਂ ਵੀ ਚੋਰੀ ਤੇ ਲੁੱਟਖੋਹ ਦੇ ਮੁਕੱਦਮੇ ਦਰਜ ਆ